ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਘੈਂਟ ਮਹਿਕਮਾ ਚੈਨਲ ਵਿੱਚ। ਅੱਜ ਸਵੇਰੇ ਸਵੇਰੇ ਰੱਬ ਨੇ ਥੋੜ੍ਹਾ ਜਿਹਾ ਮੀਂਹ ਜਿਹਾ ਪਾ ਦਿੱਤਾ ਸੀ ਤੇ ਗਿੱਲਾ ਹੀ ਗਿੱਲਾ ਕਰਤਾ, ਤੁਹਾਨੂੰ ਪਤਾ ਹੀ ਆ। ਤੇ ਹੁਣ ਥੋੜ੍ਹੀ ਭੜਦੈ ਜਿਹੀ ਹੋ ਗਈ, ਹਾਂ, ਗਰਮੈਸ਼ ਹੋਈ ਹੈ ਪੂਰੀ ਹੁਣ ਦੁਬਾਰਾ।
ਗਰਮੈਸ਼ ਹੋਈ ਵੀ ਪੂਰੀ।
ਗਰਮੀ ਅੱਜ ਦਿਖਾਊਗੀ ਰੰਗ, ਦਿਨ ਮਾ ਹੋਊਗੀ ਥੋੜ੍ਹੀ ਧੁੱਪਾਂ ਜ਼ਿਆਦਾ ਹੀ।
ਤੇ ਚਲੋ ਕਰਦੇ ਹਾਂ ਦੋਸਤੋ ਅੱਜ ਦੇ ਦਿਨ ਦੀ ਸ਼ੁਰੂਆਤ ਨਾ।
ਹਾਂਜੀ। ਲੋ ਜੀ, ਆਪਾਂ ਹੁਣ ਆ ਚੁੱਕੇ ਹਾਂ ਗੁਰਦੁਆਰਾ ਸੰਤ ਵੇਲਾ ਜੀ। ਇਹ ਬਹੁਤ ਹੀ ਵਧੀਆ ਉਹਦੇ ਲੋਕੇਸ਼ਨ ਤੇ ਬਣਿਆ ਵਾ ਗੁਰਦੁਆਰਾ। ਚਾਰੇ ਪਾਸੇ ਦੇ ਦਰਖਤ ਤੇ ਦਰਖਤ ਤੇ ਪੂਰੀ ਸ਼ਾਂਤੀ ਆਈ ਇੱਥੇ। ਤੇ ਲਾਗ ਬਾਤ ਘਰ ਤਾਂ ਥੋੜੇ ਜਿਹੇ ਹੀ ਆ ਉਰੇ, ਆ ਇੱਕ ਦੋ ਘਰ ਹੀ ਆ ਲਾਗ ਤਾਂ, ਬਾਕੀ ਇੱਧਰ ਨਦੀ ਜਾਂਦੀ ਆ ਬੈਕ ਸਾਈਡ ਤੇ ਇਹਦੇ। ਇਮਾਰਤ ਬਹੁਤ ਵਧੀਆ ਬਣੀ ਹੋਈ ਹੈ ਗੁਰਦੁਆਰਾ ਸਾਹਿਬ, ਯਾਨੀ ਕਿ
ਬਹੁਤ ਸੋਹਣਾ ਦੇਖਣ ਨੂੰ ਵੀ ਦੋਸਤੋ, ਤੁਸੀਂ ਦੇਖ ਰਹੇ ਹੋਵੋਗੇ, ਬਹੁਤ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ।
ਅਲੱਗ ਜਿਹਾ ਨਾ, ਵਧੀਆ ਵਧੀਆ ਬਣਿਆ।
ਇੱਕ ਤਾਂ ਹੈ,
ਸ਼ਾਂਤੀ ਬਹੁਤ ਆ ਉਰੇ, ਦਰਖਤ ਤੇ ਦਰਖਤ ਦੇਖ।
ਇੱਕ ਹੈ ਖੇਤਾਂ 'ਚ ਹੈ।
ਇਹਦੇ ਬੈਕ ਸਾਈਡ ਨਦੀ ਲੰਘਦੀ ਆ ਉਰੇ ਨੂੰ, ਆ ਜਿਹੜੀ ਸਾਰੀ ਨਦੀ ਉਹ ਇਹ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਗੁਰਦੁਆਰਾ ਸਾਹਿਬ ਹੈ।
ਇਹ ਸ਼ਾਇਦ ਖੱਜਲ ਮਾਜਰੇ ਜਾਂਦਾ ਹੋਊਗਾ ਨਾ ਪਿੰਡ 'ਚ,
ਹਾਂ, ਇਹ ਕੱਜਲ ਮਾਜਰੇ ਵਿੱਚ ਆਉਂਦਾ ਹੈ।
ਹਨਾ?
ਦੇਖੋ ਦਰਖਤ ਹੀ ਦਰਖਤ ਨੇ।
ਸੰਤ ਵੇਲਾ ਕਹਿੰਦਾ ਇਹਨਾਂ ਨੂੰ, ਸੰਤ ਵੇਲਾ। ਇਹ ਮਹਾਰਾਜਾ ਮਹਿਲ ਦੇ ਸਾਹਮਣੇ ਪਲੌਟ ਵੱਲੋਂ। ਆਹ ਦੇਖੋ ਟਾਹਲੀਆਂ, ਇਹ ਮਹਾਰਾਜਾ ਮਹਿਲ ਦੇ ਨਾ ਬਿਲਕੁਲ ਇਹ ਇੱਧਰ ਸਾਹਮਣੇ ਹੈ ਜੀ। ਇੱਧਰ ਜਦੋਂ ਕਰੋੜ ਵੱਲ ਨੂੰ ਜਾਂਦੇ ਆਪਾਂ ਗੜਾਂਗਾ ਤੋਂ, ਇਹ ਉੱਧਰ ਆ ਜਾਂਦਾ ਜੀ ਇਹ।
ਇਹ ਬਾਕੀ ਅੱਗੇ ਮੋਰਿੰਡੇ ਤੋਂ ਚੁੰਨੀ ਰੋਡ ਆ ਗਿਆ ਸਾਹਮਣੇ।
ਆਹ ਦੇਖ। ਆਹ ਦੇਖੋ ਟਾਹਲੀਆਂ ਕਿੰਨੀਆਂ ਹੋਈਆਂ ਇੱਧਰ। ਟਾਹਲੀਆਂ ਦੇ ਦਰਖਤ ਉਹ ਘਟ ਗਏ ਨਾ ਵੈਸੇ, ਦੇਖ ਲਓ ਉਰੇ ਕਿੰਨੇ ਹੋਏ ਵੇ ਆ। ਇਹ ਟਾਹਲੀਆਂ ਦੇ ਨਾਲ ਜੰਮੇ ਵੇ ਆ, ਗਿਰ ਗਿਰ ਕੇ ਆਪੇ ਜੰਮੇ ਵੇ ਆ। ਲੱਗਦੇ ਲੋਕ ਘਟਿਆ ਹੋਣਾ, ਅਸੀਂ ਆਪਣੇ ਆਪ ਜੰਮੇ ਵੇ ਆ। ਇਕਣਾ ਬੀਜ ਯਾਰ ਆਹ ਆ ਜਾਂਦੀ ਸਿੱਧੂ ਟਰਾਂਸਪੋਰਟ। ਜਿਆਦਾ ਪਹਿਲਾਂ ਵੀ ਬਹੁਤ ਪਾਣੀ ਆਇਆ ਤਾ ਉਰੇ ਨੂੰ ਵੀ ਨਾ,
ਹਾਂ, ਪਾਣੀ ਉਹ ਸਭ ਪਾਸੇ ਦਾ ਤਾਂ ਅਮਨ, ਉਹ ਸਭ ਪਾਸੇ ਤਾਂ ਯਾਰ।
ਜਦੋਂ ਪਿਛਲੇ ਸਾਲ ਆਇਆ ਨਾ, ਨਾ ਵੀ ਬਹੁਤ ਚੱਲਦੀ ਸੀ ਨਦੀ ਇਹ ਵੀ, ਉਹ ਰਸਤਾ ਬਣਾ ਲੈਂਦਾ ਪਾਣੀ ਬਈ।
ਕਈ ਪਿੰਡ ਡੁੱਬ ਗਏ ਤੇ ਪਿੰਡ ਪਛਾਣੇ ਨਹੀਂ ਹੁੰਦੇ ਪਿੰਡ ਹੈ।
ਆ ਦੇਖ ਇੱਧਰ।
ਬੁਰਾ ਹਾਲ ਹੋ ਗਿਆ ਉਹਦਾ।
ਜਾਤਾ ਬਈ, ਸਾਰੇ ਪਾਸੇ ਪਾਣੀ ਪਾਣੀ ਦਾ ਜਾਤਾ। ਦੇਖ ਲਓ, ਆਪਾਂ ਦੇਖਣੇ ਵਾਲੇ ਆਪਾਂ ਪਹਿਲੇ ਹੋਵਾਂਗੇ ਨਾ ਕਾਫੀ ਟਾਈਮ ਬਾਅਦ, ਪਹਿਲੀ ਆਪਾਂ ਪੀੜ੍ਹੀ ਹੈ ਜਾਣੀ ਕਿ। ਆਪਣੇ ਫਾਦਰ ਸਾਹਿਬ ਨੂੰ ਤਾਂ ਦੇਖ ਆਉਣੇ ਆ। ਆਪਾਂ ਤਾਂ ਉਹੀ ਦੇਖਿਆ ਪਹਿਲਾਂ ਸਾਡਾ ਨਾ।
ਬਿਲਕੁਲ।
ਜ਼ਿੰਦਗੀ ਮਗਰ ਦੇਖਿਆ ਤਾਂ ਨਹੀਂ ਆਪਾਂ ਨੇ ਉਰੋਂ।
ਨਾਲੇ ਹੈ ਵੀ ਸਭ ਪਾਸੇ ਤਾਂ ਉਹ।
ਬਹੁਤ ਨੁਕਸਾਨ ਵੀ ਬਹੁਤ ਹੋਇਆ।
ਬਹੁਤ ਜ਼ਿਆਦਾ।
ਕਈ ਜਗ੍ਹਾ ਤਾਂ ਭਾਈ ਕਣਾ ਇਹ ਉਧਰ ਏਰੀਆ, ਕੰਢੀ ਏਰੀਆ ਜੇ ਆ। ਉਧਰ ਤਾਂ ਹਾਲੇ ਤੱਕ ਉਹ ਨਹੀਂ ਆਇਆ, ਜ਼ਮੀਨਾਂ ਨੂੰ ਸੈੱਟ ਨਹੀਂ ਆਈਆਂ।
ਉਹ ਤਾਂ ਹੈ ਹੀ ਆ।
ਯਾਨੀ ਕਿ ਕਹਿੰਦੇ ਹਾਂ, ਰੇਤ ਹੀ ਰੇਤ ਆ ਗਿਆ ਉਧਰ, ਚੀਕਣੀ ਮਿੱਟੀ ਜੀ ਆ ਗਈ।
ਰੇਤ ਆ ਗਿਆ ਨਾ ਬਹੁਤ।
ਬਹੁਤ ਖਰਾਬ ਨੁਕਸਾਨ ਕਰਿਆ। ਕਈਆਂ ਦਾ ਹਾਲੇ ਜ਼ਮੀਨਾਂ ਨਹੀਂ ਪਤਾ ਲੱਗਦਾ ਹਾਲੇ ਤਾਂ, ਜਿੱਕਣਾ ਵੱਟਾਂ ਵੁੱਟਾਂ ਨਹੀਂ ਪਤਾ ਲੱਗਿਆ ਕਿੱਥੇ ਆ।
ਬਿਲਕੁਲ, ਬਿਲਕੁਲ ਨਹੀਂ ਪਤਾ।
ਵੀ ਸਾਡੀ ਜ਼ਮੀਨ ਹੈ ਕਿੱਥੇ ਆ, ਹੁਣ ਆਈ ਨਹੀਂ ਪਤਾ ਲੱਗ ਰਿਹਾ ਕਈਆਂ ਨੂੰ।
ਹਾਂ, ਉਹ ਜਿਹੜੇ ਰੋਪੜ ਸਾਈਡ ਆਇਆ ਸੀ ਨਾ ਜ਼ਿਆਦਾ ਪਾਣੀ।
ਹੈਲੋ।
ਉਹ ਰੋਪੜ ਏਰੀਏ ਵਿੱਚ ਸੀ ਉਹ।
ਵਧੀਆ ਜੀ।
ਜਾਇਆ ਕੰਮ ਤੇ?
ਨਾ, ਹਾਂ, ਉਹਦਾ ਹੁਣ।
ਦਰਸ਼ਨ ਤੇਰੇ ਮਹਿੰਗੇ ਹੀ ਹੋ ਗਏ ਨਾ।
ਦਰਸ਼ਨ ਤਾਂ ਜੀ।
ਕਿਆ ਲਿਖਾਇਆ ਵਾ?
ਨਾਂ ਲਿਖਾਇਆ।
ਹੈਂ?
ਐਸ ਦੇ ਸਿਮਰਨ ਕਹਿੰਦਾ।
ਨਾ, ਨਾ, ਐਸ ਤੇ ਮੇਰਾ।
ਅੱਛਾ, ਮਹਿੰਦੀ ਨਾਲ।
ਸਾਲਾ ਮਹਿੰਦੀ ਨਾਲ ਹੀ ਰਹਾ ਤੇ ਪਜਾਮਾ ਮਹਿੰਦੀ ਨਾਲ ਹੋਣਾ।
ਉਹ ਇਹਦਾ ਡੌਲੇ ਦੇਖ ਕੇ ਡਰ ਲੱਗਦਾ ਯਾਰ।
ਬਲੇਡ ਨਾ ਮਾਰ ਦੇ।
ਹੈ ਅਮਨ? ਅਮਨ, ਇਹ ਤਾਂ ਡੌਲੇ ਦੇਖ ਕੇ ਡਰ ਲੱਗਦਾ ਯਾਰ।
ਮਾਰਿਆ ਬਲੌਕ ਨੂੰ ਪਰਾਂ ਮਾਰਿਆ। ਘਰਾਂ ਜਾਂਦੀ ਦਾ ਬਲੌਕ ਮਾਰੀ।
ਹੈਂ?
ਘਰਾਂ ਜਾਂਦੀ ਦਾ ਬਲੌਕ ਮਾਰੀ। ਗੱਲ ਕਰ।
ਉਹ ਇਹਨੂੰ ਫੋਲੋ ਕਰਦੇ ਅੱਜ। ਅੱਜ ਇੰਸਟਾ ਤੇ ਫੋਲੋ ਕਰਦੇ ਇਹਨੂੰ।
ਕਰਿਆ ਵਾ ਇਹਨੇ ਤਾਂ।
ਜਿਮ ਲਾਇਆ।
ਕਿੰਨੇ ਫੋਲੋਵਰ?
ਹੈਂ?
ਕਿੰਨੇ ਫੋਲੋਅਰ ਹੈ ਤੇਰੇ?
ਆਏ ਦੇਖ।
ਹੈਂ?
ਉਹ ਚੱਲ, ਇਹ ਤਾਂ ਦੱਸ ਦੇ, ਤੂੰ ਵੇਟ ਕਿੰਨਾ ਚੱਕਦਾ ਉੱਥੇ? ਹੈਂ? ਵੇਟ ਕਿੰਨਾ ਚੱਕਦਾ ਹੁੰਦਾ?
ਵੇਟ ਤਾਂ ਜੋ ਉੱਥੇ ਛੱਤ ਤੇ ਦੁੱਖ ਪਤਾ ਲੱਗ ਗਿਆ।
ਹੈਂ?
ਆ ਦੁੱਖ ਪਤਾ ਲੱਗ ਗਿਆ।
ਕਿੱਥੇ?
ਆ ਮੈਨ ਲੱਗ ਗਿਆ।
ਮੈਨ। ਟ੍ਰੇਨਰ ਕੌਣ ਆ ਉੱਥੇ?
ਟ੍ਰੇਨਰ ਉਹ ਹੈਗਾ ਵੀਰ ਹੈਗਾ।
ਹੈਂ?
ਕਿਹੜੇ ਕਿਹੜੇ ਮਾਰਦਾ?
ਤੂੰ ਫੇਲ ਨਾ ਕਰਦੀਂ ਬਾਬਾ ਟ੍ਰੇਨਰ ਨੂੰ।
ਨਾ, ਜਿੰਮ ਬਾਈ ਵਧੀਆ ਮਾਰਦੇ ਦੀ ਵੀਡੀਓ ਦੇਖੀ ਤੂੰ ਇੰਸਟਾਗ੍ਰਾਮ ਤੇ।
ਅੱਛਾ।
ਬਾਈ ਪਈ ਹੈ ਨਾ ਪੂਰੀ।
ਅੱਛਾ।
ਇੱਕ ਜਿਹੜਾ ਪਿੰਕਾ ਜਰਗ ਵਾਲਾ, ਉਹਦੀ ਉਹ ਬਣਦਾ ਕਹਿੰਦੇ ਇਹ।
ਕਾਪੀ ਕਰਦਾ।
ਉਹਦੀ ਕਾਪੀ ਕਰਦਾ ਇਹ ਜਰਗ ਵਾਲਾ ਪਿੰਕੇ।
ਅੱਛਾ।
ਤੂੰ ਤਾਂ
ਇਹ ਮੜੱਗਾ ਵਾਲਾ ਪੈ ਰਿਹਾ।
ਮੜੱਗਾ ਤਾਂ ਹੀ ਪੈਂਦਾ ਇਹਦਾ।
ਗੱਗੀ, ਜਾਣਦਾ ਤੂੰ? ਜਾਣਦਾ ਤੈਨੂੰ?
ਤੂੰ ਤਾਂ ਬਣਦਾ ਕਹਿੰਦਾ।
ਤੂੰ ਤੇ ਉੱਪਰ ਆ, ਤੂੰ ਤੇ ਉੱਪਰ।
ਹੈ ਗੱਗੀ, ਜਾਣਦਾ ਮੈਂ ਕਿਹਾ?
ਜਾਣਦਾ ਬੰਦੇ ਨੂੰ?
ਆ ਬਾਈ, ਫੋਲੋ ਕਰ।
ਲੈ ਯਾਰ।
ਇੰਸਟਾਗ੍ਰਾਮ ਖੋਲ ਕੇ ਦੇਖਣਾ ਉੱਪਰ।
ਹਾਂ, ਤਾਂ ਹੀ ਮੈਂ ਦੇਖਿਆ ਹੋਇਆ। ਮੈਂ ਕਲਾਉਡ ਦਾ ਹੀ ਹਾਂ।
ਵੀਰੇ, ਇੱਕ ਪਾਲ ਹੁੰਦਾ ਨਹੀਂ?
ਹਾਂ।
ਆ ਵੀ ਦੇਖਿਆ ਬਾਈ।
ਕਲਾਉਡ ਦਾ ਮੈਂ।
ਦੇਖ ਲੈ।
ਕਲਾਉਡ ਦਾ ਇਹ।
ਦੇਖ ਲੈ, ਇਹਨੇ ਤੈਨੂੰ ਦੇਖਿਆ, ਤੈਨੂੰ ਨਹੀਂ ਪਤਾ, ਨਹੀਂ ਦੇਖਿਆ।
ਕਲਾਉਡ ਦਾ ਮੈਂ।
ਹਾਂ।
ਕੋਈ ਵੀ ਤਾਂ ਜਿੰਮ ਚ ਆਇਆ ਕਰੋ, ਤੇਰੀ ਜਿੰਮ ਤੋਂ ਲੱਗੇ ਨੂੰ ਪਤਾ ਨਹੀਂ ਹੈਗਾ।
ਨਾ ਬਈ, ਕਲਾਉਡ ਦਾ ਹੀ ਨਹੀਂ ਯਾਰ, ਸਿੱਧੀ ਗੱਲ ਹੈ, ਜੋ ਕਹਿੰਦਾ ਨਾ ਕੋਈ ਇੱਕ ਬਲੌਕ ਨਹੀਂ ਦਾ।
ਹੁਣ ਅੱਗੇ ਚੱਲ, ਲੰਘ ਜਾ ਥੋੜਾ ਜਿਹਾ ਹੋਰ।
ਹੈਂ?
ਥੋੜਾ ਜਿਹਾ ਅੱਗੇ ਹੋਰ ਲੰਘ ਜਾ ਹੁਣ।
ਹਾਂ, ਹਾਂ।
ਸਿੰਗਲੇ ਵੀ ਲਾ। ਅਸੀਂ ਬਾਈ ਫਿਰਦਾ ਹੁੰਦਾ ਹੁਣ ਕੜੂਏ।
ਨਾ, ਗੱਗੀ ਮੋਰਿੰਡੇ ਜਾਂਦਾ।
ਤੈਨੂੰ ਫੜ ਰਿਹਾ ਮੈਂ।
ਮੋਰਿੰਡੇ ਲੱਗਿਆ ਹੋਇਆ ਇਹ।
ਕਿਆ ਹੋ ਗਿਆ ਗੱਗੀ, ਕਿਆ ਹੋ ਗਿਆ?
ਮੈਂ ਤਾਂ ਇਹਨੂੰ ਫੜ ਲਿਆ ਅੱਜ ਇੱਕ ਦਿਨ ਰੰਗੇ ਹੱਥ।
ਕੀ ਹੋ ਗਿਆ?
ਉਹ ਤਾਂ ਤੈਨੂੰ ਪਤਾ ਹੀ ਹੋ ਜਾਂਦਾ ਕਈ ਵਾਰ।
ਚੱਲ ਵਧੀਆ ਹੋਣਾ ਚਾਹੀਦਾ, ਪਰ ਸਾਲੇ ਦੇਖਦੇ ਨਹੀਂ ਦੇਖ।
ਤੂੰ ਯਾਰ ਫੋਟੋ ਨਹੀਂ ਖਿੱਚੀ ਗੱਲਾਂ ਮਾਰ ਯਾਰ।
ਇੱਧਰ ਫੋਟੋ ਕਰਾ, ਇੱਧਰ ਫੋਟੋ ਖਿੱਚਦੇ ਨਹੀਂ।
ਹਰਪੀ ਨੂੰ ਹੱਥ ਪਾ, ਹਰਪੀ ਤਾਂ ਅੱਜ ਗਰਮ ਹੈ।
ਵੀਡੀਓ ਬਣਾ ਰਿਹਾ ਇੱਕ, ਫੜ ਜਾ।
ਉਹ ਮੁੱਛਾਂ ਸੈੱਟ ਕਰੀ ਆਪਣੀ, ਮੁੱਛਾਂ ਮੁੱਛਾਂ ਸੈੱਟ ਕਰੀ। ਚੱਲ ਐਂ ਕਰ, ਮੇਰੀ ਗੱਲ ਸੁਣ, ਇੱਕ ਵਾਰ ਬ੍ਰਸ਼ ਵੀ ਕਰਿਆ ਫਿਰ।
ਹਟ ਜਾ।
ਉਹ ਬਾਈ ਆਹ ਗੱਲ ਕਰ, ਬੇਇੱਜ਼ਤੀ ਨਾ ਕਰ।
ਹੈ, ਬੇਇੱਜ਼ਤੀ ਨਹੀਂ ਕਰਨੀ ਯਾਰ।
ਫਾਲੋਅਰ ਬਹੁਤ ਆ ਇੰਸਟਾਗ੍ਰਾਮ, ਤੇਰੇ ਨਹੀਂ ਹੋਣੇ ਨੇ ਜਿਹਨੇ।
ਮੇਰਾ ਤਾਂ ਬਈ ਇੰਸਟਾਗ੍ਰਾਮ ਅਕਾਊਂਟ ਹੀ ਨਹੀਂ ਹੈਗਾ।
ਆਈਡੀ ਦੱਸੀ ਆਪਣੀ ਇੰਸਟਾਗ੍ਰਾਮ ਦੀ।
ਫੋਲੋ ਤਾਂ ਕਰਿਆ ਮੈंने ਤੇ ਪਾਪੇ ਨੇ।
ਉਹਨੂੰ ਤਾਂ ਹੀ ਕਰ, ਉਹਨੂੰ ਫੋਨ ਦੱਸ, ਆਈਡੀ ਤੇ ਦੱਸ ਦੇ ਉਹਨੂੰ।
ਉਹਨੂੰ ਪਤਾ ਯਾਰ, ਉਹ ਫੋਲੋ ਕਰਿਆ ਉਹਨੇ ਉਹਨੂੰ।
ਫੁੱਲ ਤੇ ਕਰਿਆ
ਬਾਈ ਕਰੇਤ ਕਰਿਆ ਵਾ ਤਾਂ।
ਫੋਲੋ ਕਰਿਆ ਵਾ ਬਾਈ, ਨਹੀਂ ਫੋਲੋ ਕਰਿਆ ਵਾ।
ਇਹਦੀ ਆਈਡੀ ਮੈਂਸ਼ਨ ਕਰ ਦੇ ਨਾਲ।
ਕਿਆ ਜਾਬਾ, ਕਿਆ ਨਾਮ ਹੈ ਤੇਰੀ ਆਈਡੀ ਦਾ?
ਜਿਮ ਬॉय।
ਹੈ?
ਜਿਮ ਬॉय।
ਜਾਬਾ ਜਿਮ ਬॉय, ਸਹੀ ਗੱਲ ਹੈ।
ਓਏ।
ਇਹ ਫਿਰ ਨਾ ਇਹ ਚੱਕ ਕੇ 5 ਕਿਲੋ weight, 2.5 kilo weight ਥਾਪੀ ਮਾਰਦਾ ਹੁੰਦਾ।
20 ਕਿਲੋ ਦੇ 20 ਕਿਲੋ ਦੇ ਲਾ ਰਿਹਾ।
ਨਹੀਂ, ਉਸ ਦਿਨ ਦੇਖਿਆ ਮੈਂ 2.5 2.5 ਕਿਲੋ ਦੀਆਂ ਪਲੇਟਾਂ ਪਾਈਆਂ ਵੀਆਂ, ਮਾਰ ਕੇ ਫਿਰ ਬਾਅਦ ਚ ਕਹਿੰਦਾ
ਉਹ ਜਿਹੜੀ ਆ ਲਾ ਰਿਹਾ ਮੈਂ।
ਹੈ।
ਆ ਲਾ ਰਿਹਾ ਮੈਂ।
ਹਾਂ।
40 ਕਿਲੋ weight ਆ ਇੱਕ ਵਾਰ ਨਾ।
ਮੇਰੀ ਗੱਲ ਸੁਣ, ਉਹ 40 ਕਿਲੋ ਤੇਰੇ ਚ ਨਹੀਂ ਹੋਣਾ।
55 ਮੇਰੇ ਜਾ।
ਉਹ ਮੰਨ ਲਓ।
ਕਿੰਨਾ?
55 ਮੇਰੇ ਤੇ ਪਾਪੇ ਦੇ ਰੇਟ ਚ।
ਉਹ 60 ਤਾਂ ਮੇਰੇ ਜਾ ਰਾਤ ਹੋ ਗਈ 60 ਵਾਟ।
ਲੱਖ ਦਾ ਲੱਟ।
ਹੈ।
ਲੱਖ ਤਾਂ ਤੂੰ ਦਿੱਤੀ ਨੀ ਲੋਕਾਂ ਦਾ ਤੇਰਾ।
ਫੇਰ ਤੂੰ ਤਾਂ ਦੱਸਦਾ ਹੀ ਰਹਿ ਗਿਆ।
ਗੁਰਦਿੱਤ ਤੇਰੀ ਹੋ ਗਈ ਬਾਈ।
ਉਹ ਮੈਂ ਤਾਂ ਦੱਸਦਾ ਹੀ ਰਹਿ ਗਿਆ।
ਹੋ ਗਈ ਬਸ।
ਹਾਂ, ਖਾਲੀ ਲਾ ਪਾਣੀ ਬਰਾਬਰ।
ਥੋੜੀ ਚੱਬਾ ਜੰਮੂ ਆਏ ਆ ਬਾਈ।
ਨਾ ਨਾ ਬਈ, ਦੇਖੋ ਜੋ ਮਰਜੀ ਆ, ਇਹਦੇ ਲਾਈਕ ਬਹੁਤ ਆਨੇ ਇਹਨੂੰ ਬਈ ਇੰਸਟਾਗ੍ਰਾਮ ਤੇ।
ਅਗਲਾ ਪਾਣੀ ਵੀ ਡੋਲੂ ਚ ਲੈ ਕੇ ਜਾਂਦਾ
ਹਾਂ।
ਕੁੜੀਆਂ ਵੀ ਵਧੀਆ ਲਾਈਕ ਕਰਦੇ ਆ।
ਕੁੜੀਆਂ ਇੰਸਟਾਗ੍ਰਾਮ ਤੇ ਕਈ ਵਾਰ ਆਈਡੀਆਂ ਉਦਾਂ ਬਣਾ ਲੈਂਦੇ ਆ ਲੋਕ।
ਯਾਰ ਮਿੱਤਰੋ।
ਤੇਰੇ ਫੈਨ ਲੱਗ ਗਏ।
ਚੜਾਈ ਆ ਯਾਰ, ਪਿੱਛੇ ਬੈਠਾ ਤਾਂ ਤੱਕ ਦਾ ਡੇਢ ਬੋਤਲ ਪੀ ਜਾਂਦਾ।
ਡੇਢ ਬੋਤਲ।
ਕਾਦੀ ਪੀਂਦਾ?
ਕਾਦੀ?
ਦੇਖੋ ਟੈਕ ਦੀ ਡੇਢ ਬੋਤਲ।
ਲੈ ਮੇਰੀ ਫੋਟੋ।
ਉਹ ਤੂੰ ਤਾਂ ਨਹੀਂ ਲਾਂਦਾ? ਤੂੰ ਤਾਂ ਨਹੀਂ ਪੀਂਦਾ?
ਕਿੰਨੇ ਗਿਆ।
ਦੂਰ ਰਹੀ ਅੱਜ ਕੰਮਾਂ ਤੇ ਤਾਂ ਹੀ ਕਰਿਆ।
ਆਇਓ ਨਿਕਲੇ ਹੋਇਆ ਕਦੇ।
ਉਹ ਅਗਲਾ ਪ੍ਰੋਟੀਨ ਲੈਂਦਾ ਯਾਰ।
ਪ੍ਰੋਟੀਨ ਲੈਂਦਾ
ਯਾਰ।
ਜਿਮ ਆਇਆ ਉਹ।
ਜਿਮ ਆਏ ਯਾਰ, ਯਾਰ ਕਹਿੰਦਾ ਮੁੰਡੇ ਨਾਲ ਦੇ ਹੁੰਦੇ ਆ, ਅੱਧੇ ਪਤਾ ਜਾ ਕੇ ਮੁੰਡੇ ਦੇ ਨਾਲ ਲਿਆ ਰੁਪਏ ਦੀ। ਆਏ ਯਾਰ ਬਈ, ਗੱਡੀ ਗੱਡੀ ਲਾ ਕੇ ਤਾਂ ਗਾਣਾ ਡਿੱਕੀ ਖੋਲ ਨੱਚਣ ਲੱਗੇ ਆਏ ਯਾਰ ਨੱਚੀ ਗਏ।
ਗਾਣਾ ਕਿਹੜਾ ਲਾਇਆ ਫਿਰ? ਗਾਣਾ ਕਿਹੜਾ ਲਾਇਆ?
ਗਾਣਾ ਕਿਹੜਾ ਲਾਇਆ ਤੂੰ?
ਗਾਣਾ ਗਲਾਸ ਦਾ।
ਕਿਹੜਾ?
ਕਿਹੜਾ?
500।
ਬੜਾ ਗਾ ਕੇ ਸੁਣਾ।
ਗਾ ਕੇ ਸੁਣਾ ਯਾਰ।
ਗਾ ਕੇ ਸੁਣਾ।
ਜਾਬੇ ਅੱਜ ਲਾ ਦੇ, ਦੇਖਿਓ।
ਸਾਨੂੰ ਪਤਾ ਲੱਗੂਗਾ ਵੀ ਕਿੱਦਾਂ ਗਾਣਾ ਹੈ।
ਕਿੰਨਿਆਂ ਦੇ ਕਬਜ਼ੇ ਵੀ ਲੈ ਲੈਂਦੇ ਆ।
ਕਾਹਦੀ?
ਆਹ ਵੀ ਗੱਲ 5-7 ਦੀ।
ਉਹ ਵਾਹ ਜੀ।
ਆ ਲਾਇਆ ਵਾ ਗਾਣਾ।
ਆਵਾਜ਼ ਵਧੀਆ ਹੋਈ ਇਹਦੀ।
ਕਿਹਦੇ ਉੱਪਰ ਜਾਣਾ ਇਹਨੇ?
ਤੂਤੇ ਦੇ ਉੱਪਰ ਜਾਣਾ ਕਹਿੰਦਾ।
ਤੂਤੇ ਦੇ ਉੱਪਰ
ਤੂਤਾ ਕੌਣ ਆ ਯਾਰ? ਤੂਤਾ ਕਿਹੜਾ?
ਧੂਤਾ ਜੱਟ ਦੇਖਿਆ ਨੀ?
ਨਾ ਯਾਰ, ਉਹਦਾ ਦੇਖਿਆ
ਇਹਦੇ ਬਾਪੂ ਦੇ ਰਾੜੀ ਦਾ।
ਉਹ ਤੇ ਉੱਪਰ ਜਾਣਾ ਦਾ ਹੈ।
ਉਹ ਫਿਲਮ ਚ ਆਇਆ।
ਇੱਕ ਮਿੰਟ, ਇਹ ਡੈਡੀ ਦੇ ਬਾਪੂ ਦੇ ਆੜੀ ਦਾ ਮੁੰਡਾ ਹੈ। ਉਹਦਾ ਮੁੰਡੇ ਦਾ ਮੁੰਡਾ ਧੂਤਾ ਹੈਗਾ।
ਕੌਣ ਹੈ ਯਾਰ?
ਤੂੰ ਤਾਂ ਯਾਰ ਮੁੰਡਾ ਜਾਣਦਾ ਉਹਦੇ ਮੁੰਡੇ ਨੂੰ ਨਹੀਂ ਆਉਂਦਾ ਤੂੰ ਤੈਨੂੰ।
ਕਿਹੜਾ? ਦੱਸ ਤਾਂ ਦੇ ਕੌਣ ਆ।
ਤੂੰ ਤੈਨੂੰ ਨਹੀਂ ਜਾਣਾ।
ਮੁੰਡਾ।
ਮੁੰਡਾ ਨੇ ਚਾਚਾ ਬਣਾ ਦੇ ਨਹੀਂ ਤੇਰਾ। ਜਾਣੋ ਚਾਚੇ ਤੂੰ ਤੈਨੂੰ। ਆੜੇ।
ਕਿਹੜਾ ਚਾਚਾ? ਚਾਚਾ ਕਹੀ ਕਹਿੰਦਾ ਤੂੰ ਮੁੰਡਾ ਕਹੀ ਕਿਆ ਚੱਕਰ ਹੈ ਯਾਰ?
ਕਦੇ ਮੁੰਡਾ, ਕਦੇ ਚਾਚਾ, ਕਦੇ ਪਾਪਾ।
ਕਦੇ ਬਿਆਨ ਹੀ ਲੜਦੇ ਆਪਸ ਚ।
ਐ ਵੀਰ, ਉਹ ਐ ਮੁੰਡੇ ਮੰਨਿਆ ਨਹੀਂ, ਚਾਚਾ ਜੀ ਬਾਪੂ ਮੰਨਿਆ ਨਹੀਂ ਵੀ ਚਾਚਾ ਬਣਾ ਦੇ ਕੋਈ ਯਾਰ ਕਿ ਮੈਂ ਤਾਲਾ ਬਣਾ ਦੇ।
ਉਹ ਭੈਣ ਬਣਾ ਦੇ ਤੂੰ ਤੇਰੀ।
ਤੂੰ ਤੇਰੀ ਭੈਣ ਤੇ ਦੇਖੀ ਨੀ ਕਦੇ।
ਬਾਈ ਬੰਦਾ ਭਗਤਾ, ਜੋ ਮਰਜੀ ਬੰਦਾ ਭਗਤਾ ਨਾ।
ਬੰਦਾ ਘਰ ਦੇ ਬਾਈਬਲ ਚ ਦਾਰੂ ਵੀ ਲੱਗੀ।
ਉਧਰ ਆਈਫੋਨ ਵੱਜਦਾ, ਚੱਕ ਲੈ।
ਆਈਫੋਨ ਵੱਜਦਾ।
ਵੱਜ ਰਿਹਾ।
ਕਿਹਦਾ?
ਇਹਦਾ ਆਈਫੋਨ।
ਨਹੀਂ ਤਾਂ ਮੇਰਾ ਤਾਂ ਘਰਾਂ ਪਿਆ।
ਕਰਾਂ ਪਿਆ।
ਹਾਂ।
ਨਹੀਂ ਨਹੀਂ, ਹਜੇ ਬਣਾ ਰਹੇ ਐਪਲ ਵਾਲੇ ਇਹਦੇ ਲਈ।
ਸਟੋਰੀ ਨਹੀਂ ਪਾਈ ਫਿਰ?
ਨਾ ਜੀ ਨਹੀਂ, ਇੱਕ ਦੋ ਦਿਨ।
ਬਾਈ ਇੱਕ ਮਿੰਟ, ਉਹ ਕਰਕੇ ਦੱਸ, ਥਾਪੀ ਮਾਰ ਕੇ ਦੱਸ ਜਿਹੜੀ ਤੂੰ ਮਾਰਦਾ।
ਮੂਸੇ ਵਾਲੀ।
ਹਾਂ।
ਲੈ ਕੋਈ ਮੇਰੀ ਗੱਲ ਸੁਣ, ਕੋਈ ਜਿੰਮ ਵਾਲਾ ਸਟੈਪ ਦਿਖਾ ਸਾਨੂੰ ਕਰਕੇ।
ਕਰਕੇ ਦਿਖਾ ਯਾਰ।
ਸਾਈਕਲ ਖੜਾ, ਆਪਣੀ ਗੱਡੀ ਖੜਾ।
ਐਂ ਕਰੋ, ਉੱਥੇ ਨਾ ਸਾਈਕਲ ਖੜਾ ਕੇ ਸਾਈਕਲ ਚੱਕ ਕੇ ਦਿਖਾ।
ਆਪਣੀ ਗੱਡੀ ਖੜਾ। ਉਹ ਲੈ ਮੇਰੀ ਗੱਲ ਸੁਣ, ਸਾਈਕਲ ਵੀ 15 ਕਿਲੋ ਦਾ ਹੀ ਹੋਣਾ।
ਚੱਕ ਕੇ ਦਿਖਾ।
ਦਿਖਾਈ 40 ਕਿਲੋ ਦੇ ਬਰਾਬਰ ਚੱਕ ਕੇ।
ਧੂਤਾ ਜੱਟ ਆ ਗਿਆ ਬਾਈ।
ਲੈ ਬਾਈ, ਮਾਰ ਫੇ ਸੈੱਟ ਮਾਰ, ਸੈੱਟ ਲਾ, ਪੂਰਾ ਸੈੱਟ ਲਾ।
ਇਹ ਤੂਤੇ ਦਾ ਵਰਜਨ ਆ।
ਬਾਈ ਜੋ ਮਰਜੀ ਟ੍ਰੇਨਰ ਫੇਰ ਕਰਤੇ ਨੇ।
ਕਿਹੜਾ ਕਰਦਾ ਉਹਨੂੰ? ਮੋਰਿੰਡੇ ਵਾਲਾ?
ਹੈ।
ਮੋਰਿੰਡੇ ਵਾਲਾ।
ਮੋਰਿੰਡੇ ਵਾਲਾ। ਚੈੱਕ ਕਰ। ਐ ਪੱਲੇ ਚ ਦਾ ਤੋਂ ਕਿਦਾਂ ਨਹੀਂ ਦੀ।
ਉਹ ਗਾਣਾ ਸੁਣਾ ਦੇ।
ਗਾਣਾ ਸੁਣਾ।
ਉਹ ਅੱਜ ਕੋਈ ਵਧੀਆ ਪੂਰਾ ਗਾਣਾ ਲਾ ਜਿਹੜਾ ਪਲਾਉਂਦਾ, ਕੋਈ ਵੀ ਆਉਂਦਾ ਹੋਵੇ।
ਯਾਰ ਕਈਆਂ ਕੋਲ ਕਾਲੀਆਂ ਚੱਕ ਕੇ ਚੰਡੀਗੜ੍ਹ ਕਿਹੜੀ।
ਕਿਆ ਬੋਲੀ ਜਾਂਦਾ? ਹਾਂ।
ਉੱਚੀ ਬੋਲ ਥੋੜਾ।
ਉੱਚੀ ਬੋਲ ਥੋੜਾ।
ਕਈਆਂ ਕੋਲ ਚਿੱਟੀਆਂ ਨਾ ਕਈਆਂ ਕੋਲ ਕਾਲੀਆਂ, ਚੱਕ ਕੇ ਚੰਡੀਗੜ੍ਹ ਗੇੜੇ ਬੱਲ ਪਾਲੀਆਂ। ਅੱਖਾਂ ਉੱਤੇ ਰੱਖਦੇ ਡਿਓਰ ਗੱਭਰੂ, ਮਾਲ ਡੱਬੀ ਵਿੱਚ ਰੱਖਦੇ ਪਿਓਰ ਗੱਭਰੂ।
ਇੱਧਰ ਦੇਖ, ਇੱਧਰ ਦੇਖ।
ਮੇਰਾ ਡੋਰ ਗੱਭਰੂ। ਇੱਕੀ ਨਾਲ ਲਾਏ ਸੰਨ ਰੂਪਾਂ ਨਾਲ ਲਾਏ, ਇੱਕੀ ਨਾਲ ਲਾਏ ਸੰਨ ਰੂਪਾਂ ਨਾਲ ਲਾਏ, ਸਿੰਘੇ ਨਾਲ ਸਕਾਰਪੀਓ ਸੂਟ, ਗੋਰੀਆਂ ਦੀ ਵੈਰੀ ਰੂਟ ਰੋੜੀਏ।
ਕਿਹੜਾ ਗਾਣਾ?
ਰੱਖੇ ਨੇ ਨਜਾਇਜ਼ ਵੀ ਰੱਖੇ ਨੇ, ਜਾਇਜ਼ ਵੀ ਰੱਖੇ ਨੇ, ਨਜਾਇਜ਼ ਵੀ ਰੱਖੇ ਨੇ, ਜਾਂ ਅਸਲੇ ਰੋਂਦਾ ਨਾਲ ਭਰ ਭਰ ਤੁਸਲੇ। ਆਪਣੇ ਬੰਦੇ ਤੇ ਕਦੇ ਹਵਾ ਨਹੀਂ ਕਰੀ, ਦਾਰੂ ਵੀ ਗਏ ਹਥਿਆਰ ਨਹੀਂ ਚੁੱਕੇ।
ਹਾਂ।
ਚੱਲ ਬਾਈ।
ਗਾਣਾ ਕਿਹਦਾ ਇਹ?
ਗਾਣਾ ਵੀਰੇ।
ਕਿਹਦਾ ਇਹ, ਕਿਹੜੇ ਸਿੰਗਰ ਦਾ?
ਕਾਪੀ ਦਾ ਵੀਰੇ, ਜਸ ਬਾਜਵੇ ਦਾ ਚੱਕਿਆ।
ਹਾਂ।
ਬਾਕੀ ਦਾ ਤਾਂ ਸੂਰਾ ਦਾ ਸੂਰ ਵਿੱਚ ਆਪਣਾ ਲਾਇਆ।
ਅੱਛਾ, ਤੂੰ ਸਿੰਗਰ ਵੀ ਆ, ਰਾਈਟਰ ਵੀ ਆ।
ਲਿਖਦੇ ਆਪਾਂ। ਮੇਰਾ ਗਾਣਾ ਮੈਂ ਬਣਾ ਨਹੀਂ ਗਾਇਆ ਅਜੇ।
ਠੀਕ ਹੈ।
ਮੇਰਾ ਜਾਣਾ ਦੋਵਾਂ ਚ ਬਣਦਾ ਰਿਹਾ ਗਾਣਾ।
ਜੇ ਉਹਨੂੰ ਪਾ ਪਾ ਬਣਾ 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 ਪਾਈ ਜਾਏਗਾ, ਹਿੱਟ ਹੋ ਜੂਗੇ।
ਬਾਈ ਹੋਇਆ ਸੀ।
ਬਾਈ, ਇੰਸਟਾਗ੍ਰਾਮ ਤੇ ਤੂੰ ਫੋਲੋਅਰ ਦੇਖੀ।
ਵਿਊ ਦੇਖ ਵੀਰ, ਪਿਆ ਦੇ ਹੱਲੇ ਹੋਵਾਂ।
ਚੱਲ ਫਿਰ ਬਾਏ ਤਾਂ ਕਰਦੇ ਸਾਰਿਆਂ ਨੂੰ।
Yeah, we go. Yeah, baby, I go. ਦੇਖੋ ਮੇਰੇ ਵੀਰੋ, ਆ ਮੁੰਡੇ ਮੇਰੇ ਨਾਲ ਖੜੇ ਨੇ, ਇਹਨਾਂ ਹੀ ਚੈਨਲ ਬਣਾਇਆ ghaint mehgmafunny ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਜਾ ਵੀ ਗੋ।
ਓਕੇ ਬਾਈ, ਧੰਨਵਾਦ।
ਲਓ ਜੀ, ਧੰਨਵਾਦ ਜੀ ਤੁਹਾਡਾ। ਅੱਜ ਤੁਹਾਨੂੰ ਆਪਾਂ ਨਵੇਂ ਨਵੇਂ ਬੰਦੇ ਨੂੰ ਮਿਲਾਇਆ ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਬਹੁਤ ਧੰਨਵਾਦ।
ਕੱਲ ਨੂੰ ਕਿਤੇ ਮਿਲਦੇ ਆਪਾਂ ਨਈ ਵੀਡੀਓ ਨਾਲ। ਓਕੇ ਬਾਈ, ਬਾਏ।
ਅੱਛਾ।
Baby, I go.